ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤਿੰਨਾਂ ਦੇ ਦਰ ਤੇ ਐਸੀਆਂ ਸੰਗਤਾਂ ਮਿਲਦੀਆਂ ਨੇ ਜੋ ਆਪਣਾ ਦੱਸਦੀਆਂ ਨੇ ਕਿ ਕਿਵੇਂ ਅਸੀਂ ਚੁਪਹਿਰਾ ਸਾਹਿਬ ਕੱਟਿਆ, ਕਿਰਪਾ ਹੋਈ। ਕੋਈ ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਨਾਮ ਜਪਦਾ ਰਹਿੰਦਾ ਹਾਂ, ਕਿਰਪਾ ਹੋਈ। ਕੋਈ ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਦਰ ਜਗਦੀ ਜੋਤ ਵਿੱਚ ਘਿਓ ਪਾਇਆ, ਮੇਰੇ ਕਈ ਦੁੱਖ ਦੂਰ ਕੀਤੇ। ਐਵੇਂ ਕਈਆਂ ਦੇ ਨਾਲ ਕਈ ਤਰ੍ਹਾਂ ਦੇ ਕੌਤਕ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੋਂ ਹੁੰਦੇ ਨੇ। ਖਾਲਸਾ ਜੀ, ਕੁਛ ਹੁੰਦੇ ਨੇ ਜੋ ਗੁਪਤ ਰੱਖਦੇ ਨੇ, ਕੁਛ ਸੰਗਤ ਹੁੰਦੀ ਹੈ ਜਿਹੜੀ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਹਿਮਾ ਕਰਦੀ ਹੈ, ਉਹ ਦੱਸ ਦਿੰਦੀ ਹੈ ਕਿ ਬਾਬਾ ਜੀ ਨੇ ਸਾਨੂੰ ਆਹ ਦਾਤ ਬਖਸ਼ੀ ਹੈ। ਇੱਕ ਭੈਣ ਹਿੰਦੂ ਪਰਿਵਾਰ ਤੋਂ ਸੀ, ਉਹਨਾਂ ਨੇ ਵੀ ਦੱਸਿਆ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਹਨਾਂ ਤੇ ਕਿਰਪਾ ਕੀਤੀ। ਉਹ ਕਹਿਣ ਲੱਗੀ ਕਿ ਮੇਰੇ ਘਰ ਵਿੱਚ ਬੜੀ ਅਮੀਰੀ ਸੀ, ਜਿੱਥੇ ਮੈਂ ਜੰਮੀ ਸਾਂ। ਮੇਰੇ ਪਿਤਾ ਜੀ ਬਹੁਤ ਅਮੀਰ ਸੀ, ਸਾਡਾ ਆਪਣਾ ਬਿਜ਼ਨਸ ਸੀ। ਮੇਰਾ ਵਿਆਹ ਹੋਇਆ, ਜਦੋਂ ਵਿਆਹ ਹੋਇਆ, ਵਿਆਹ ਕੇ ਗਈ, ਮੇਰੇ ਪਿਤਾ ਜੀ ਨੇ ਬਹੁਤ ਸਾਰਾ ਦਾਜ ਦਿੱਤਾ, ਗੱਡੀਆਂ, ਮੋਟਰਸਾਈਕਲ, ਕਈ ਕੁਛ ਦਿੱਤਾ। ਪਰ ਅਗਲਾ ਪਰਿਵਾਰ ਜਿਹੜਾ ਸੀ, ਉਹਨਾਂ ਨੇ ਮੇਰੇ ਨਾਲ ਬਹੁਤ ਵਧੀਕੀ ਕੀਤੀ, ਬੜਾ ਪਰੇਸ਼ਾਨ ਕੀਤਾ। ਉਹ ਕਹਿਣ ਲੱਗੀ, ਮੈਂ ਵਿਆਹੀ ਗਈ, ਜਦੋਂ ਮੈਂ ਨਵੀਂ ਨਵੀਂ ਗਈ, ਉਹਨਾਂ ਨੂੰ ਮੇਰਾ ਕੋਈ ਚਾਅ ਨਹੀਂ ਸੀ। ਪਹਿਲਾਂ ਮੈਂ ਇਹ ਸੋਚਦੀ ਸੀ ਕਿ ਉਹਨਾਂ ਨੂੰ ਕੋਈ ਮੇਰਾ ਚਾਅ ਹੈ, ਮੈਂ ਹੀ ਚੰਗੀ ਹਾਂ, ਤਾਂ ਕਰਕੇ ਉਹ ਖੁਸ਼ ਨੇ। ਪਰ ਉਹ ਕਹਿਣ ਲੱਗੀ, ਨਹੀਂ, ਉਹਨਾਂ ਨੂੰ ਚਾਅ ਸੀ ਆਈਆਂ ਹੋਈਆਂ ਚੀਜ਼ਾਂ ਦਾ, ਉਹਨਾਂ ਨੂੰ ਚਾਅ ਸੀ ਜਿਹੜੀਆਂ ਗੱਡੀਆਂ, ਮੋਟਰਸਾਈਕਲ, ਕਈ ਕੋਈ ਸੋਨਾ ਸਾਨਾ ਆਇਆ ਸੀ, ਉਹਦਾ ਚਾਅ ਸੀ। ਉਹਨਾਂ ਨੂੰ ਇਹ ਚਾਅ ਨਹੀਂ ਸੀ ਕਿ ਸਾਡੀ ਨੂੰਹ ਚੰਗੀ ਹੈ ਜਾਂ ਗੁਣ ਵਾਲੀ ਹੈ, ਇਹੋ ਜਿਹਾ ਕੋਈ ਉਹਨਾਂ ਨੂੰ ਚਾਅ ਨਹੀਂ ਸੀ। ਕਿਉਂਕਿ ਮਹਾਰਾਜ ਦੀ ਕਹਿੰਦੀ ਮੇਰੇ ਤੇ ਐਸੀ ਕਿਰਪਾ, ਮੈਂ ਸ਼ੁਰੂ ਤੋਂ ਕੰਮਕਾਰ ਵੱਲ ਜ਼ਿਆਦਾ ਰਹੀ ਹਾਂ। ਹਰ ਘਰ ਦਾ, ਬੇਸ਼ੱਕ ਘਰ ਵਿੱਚ ਅਮੀਰੀ ਸੀ ਤੇ ਮੈਂ ਘੁੰਮਣ ਫਿਰਨ ਵੱਲ ਮੇਰਾ ਧਿਆਨ ਨਹੀਂ ਸੀ। ਮੈਂ ਕੁਛ ਨਾ ਕੁਛ ਨਵਾਂ ਬਣਾਉਂਦੀ ਸੀ ਘਰੇ, ਨਵੇਂ ਡਿਜ਼ਾਈਨ ਪਾ ਕੇ ਕੱਪੜੇ ਸੀਂਦੀ ਸਾਂ, ਨਵੀਆਂ ਨਵੀਆਂ ਚੀਜ਼ਾਂ ਤਿਆਰ ਕਰਦੀ ਸਾਂ। ਮੇਰਾ ਇਹੋ ਜਿਹਾ ਰੁਝਾਨ ਸੀ ਤੇ ਗੁਰੂ ਸਾਹਿਬ ਦੀ ਕਿਰਪਾ ਸੀ ਮੇਰੇ ਤੇ, ਸੁਚੱਜਾ ਸੁਭਾਅ ਸੀ। ਨਾ ਮੈਂ ਕਦੇ ਘੁੰਮਣ ਗਈ, ਨਾ ਮੈਂ ਘਰਦਿਆਂ ਦਾ ਕਦੇ ਪੈਸਾ ਉਜਾੜਿਆ। ਮੇਰਾ ਐਵੇਂ ਦਾ ਠੰਡਾ ਜਿਹਾ ਸੁਭਾਅ ਸੀ ਤੇ ਸ਼ੁਰੂ ਤੋਂ ਹੀ ਮੈਂ ਰੱਬ ਰੱਬ ਕਰਦੀ ਰਹਿੰਦੀ ਸਾਂ ਜਿੰਨੇ ਜੋਗੀ ਮੈਂ ਸੀ। ਨਾ ਮੇਰੇ ਕੋਈ ਫਰੈਂਡ ਸੀ, ਨਾ ਕੋਈ ਇਹੋ ਜਿਹਾ ਸਿਸਟਮ ਸੀ। ਮੈਂ ਇਕਾਂਤ ਵਿੱਚ ਤੇ ਆਨੰਦ ਵਿੱਚ ਇਕੱਲੀ ਰਹਿੰਦੀ ਸਾਂ।
ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਮੈਂ ਸ਼ੁਰੂ ਤੋਂ ਹੀ ਸੁਣਿਆ ਸੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਬੜੀ ਕਿਰਪਾ ਹੈ, ਬੜਾ ਵੱਡਾ ਦਰ ਹੈ ਉਹਨਾਂ ਦਾ, ਜਿਹੜਾ ਵੀ ਕੋਈ ਉਹਨਾਂ ਕੋਲੋਂ ਮੰਗਦਾ ਝੱਟ ਝੋਲੀ ਭਰ ਦਿੰਦੇ ਨੇ। ਐਵੇਂ ਸ਼ਰਧਾ, ਕਿਉਂਕਿ ਹਿੰਦੂ ਪਰਿਵਾਰ ਖਾਲਸਾ ਜੀ ਬਹੁਤ ਆਉਂਦੇ ਨੇ ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਸੇਵਾ ਕਰਨ, ਬੜੀ ਸੇਵਾ ਕਰਦੇ, ਉਹਨਾਂ ਨੂੰ ਮਿਲਿਆ ਹੀ ਬਹੁਤ ਕੁਛ ਹੈ ਉਸ ਦਰ ਤੋਂ, ਤੇ ਕਿਉਂ ਨਾ ਆਉਣ ਖਾਲਸਾ ਜੀ। ਕਮੀਆਂ ਸਾਡੇ ਵਿੱਚ ਹੁੰਦੀਆਂ ਨੇ, ਸਾਡੇ ਕੋਲੋਂ ਸੇਵਾ ਨਹੀਂ ਹੁੰਦੀ, ਸਾਡੇ ਕੋਲੋਂ ਸ਼ਰਧਾ ਨਹੀਂ ਰੱਖੀ ਜਾਂਦੀ, ਸਾਡੇ ਅੰਦਰ ਸਬਰ ਨਹੀਂ ਹੈ, ਤਾਂ ਕਰਕੇ ਸਾਡੇ ਕੋਲ ਭੁੱਲ ਹੁੰਦੀ ਹੈ, ਸਾਨੂੰ ਚੀਜ਼ ਛੇਤੀ ਨਹੀਂ ਮਿਲਦੀ। ਨਹੀਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੈ ਖਾਲਸਾ ਜੀ। ਹੋਰ ਲੋਕ ਬਹੁਤ ਕੁਝ ਲੈ ਕੇ ਜਾਂਦੇ ਨੇ ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰੋਂ। ਉਹ ਭੈਣ ਕਹਿਣ ਲੱਗੀ ਕਿ ਮੇਰਾ ਵਿਆਹ ਹੋਇਆ, ਸਾਲ ਡੇਢ ਸਾਲ ਬੜਾ ਵਧੀਆ ਰਿਹਾ, ਬੜੇ ਖੁਸ਼, ਜਿੰਨਾ ਚਿਰ ਉਹ ਗੱਡੀਆਂ ਕਾਰਾਂ ਦਾ ਚਾਅ ਸੀ। ਜਦੋਂ ਹੌਲੀ ਹੌਲੀ ਉਹ ਚਾਅ ਉਤਰਨ ਲੱਗ ਪਿਆ, ਗੱਡੀਆਂ ਕਾਰਾਂ ਦਾ ਚਾਅ ਉਤਰਿਆ, ਗੱਡੀਆਂ ਪੁਰਾਣੀਆਂ ਹੋਣ ਲੱਗੀਆਂ, ਤਿਉਂ ਤਿਉਂ ਉਹਨਾਂ ਦਾ ਵਤੀਰਾ ਜਿਹੜਾ ਉਹ ਮੇਰੇ ਪ੍ਰਤੀ ਖਤਮ ਹੋਣ ਲੱਗਾ, ਬਦਲਣ ਲੱਗਾ। ਪਹਿਲਾਂ ਉਹ ਧੀਏ ਧੀਏ ਕਰਕੇ ਬੋਲਦੀ ਸੀ ਸੱਸ ਸਹੁਰਾ, ਹੁਣ ਉਹ ਤੂੰ ਤੜਕ ਤੇ ਆ ਗਈਆਂ। ਹੌਲੀ ਹੌਲੀ ਕਹਿੰਦੇ ਘਰ ਦੇ ਵਿੱਚ ਇਹੋ ਜਿਹੀ ਵਧੀਕੀ ਹੋਣ ਲੱਗੀ ਮੇਰੇ ਨਾਲ ਕਿ ਮੈਂ ਦੁਖੀ ਹੋਣ ਲੱਗ ਪਈ। ਕੋਈ ਵੀ ਕੰਮ ਕਰਨਾ ਟੋਕਾ ਟੋਕਾਈ ਹੋਣ ਲੱਗ ਪਈ। ਜੇ ਕੋਈ ਚੀਜ਼ ਬਣਾ ਲੈਣੀ ਮੈਂ ਉਹਨਾਂ ਕਹਿਣਾ ਤੂੰ ਉਜਾੜਾ ਕਰਦੀ ਐ, ਕਿਉਂਕਿ ਮੈਨੂੰ ਸ਼ੌਂਕ ਸੀ ਕੁਛ ਨਾ ਕੁਛ ਨਵਾਂ ਬਣਾਉਣ ਦਾ। ਮੈਂ ਕਦੇ ਕੋਈ ਚੀਜ਼ ਆਪਣੇ ਵਾਸਤੇ ਮੰਗੀ ਨਹੀਂ ਸੀ, ਪਰ ਮੈਨੂੰ ਇਹ ਜਿਹੜਾ ਸ਼ੌਂਕ ਸੀ ਨਾ ਕੁਛ ਨਾ ਕੁਛ ਨਵਾਂ ਕਰਨ ਦਾ, ਉਹ ਹੌਲੀ ਹੌਲੀ ਮਰਨ ਲੱਗ ਪਿਆ। ਮੇਰੀ ਨਨਾਣ ਸੀ ਇੱਕ, ਕੁਆਰੀ ਸੀ ਘਰ ਦੇ ਵਿੱਚ, ਉਹ ਮੇਰੇ ਨਾਲ ਬੜਾ ਵਤੀਰਾ, ਮੇਰੀਆਂ ਕਈ ਗੱਲਾਂ ਝੂਠੀਆਂ ਸੱਚੀਆਂ ਬਣਾ ਕੇ ਸੱਸ ਨੂੰ, ਮੇਰੇ ਘਰ ਵਾਲੇ ਨੂੰ ਦੱਸਣੀਆਂ ਸ਼ੁਰੂ ਕੀਤੀਆਂ। ਉਹ ਵੀ ਕੰਨਾਂ ਦੇ ਕੱਚੇ ਸਨ, ਮੈਨੂੰ ਪੁੱਛਦੇ ਨਹੀਂ ਸੀ, ਬਸ ਬੋਲਣ ਲੱਗਦੇ ਸੀ। ਐਵੇਂ ਕਰਦਿਆਂ ਕਰਾਉਂਦਿਆਂ ਕਹਿੰਦੀ ਇੱਕ ਦਿਨ ਮੇਰੇ ਪਿਤਾ ਜੀ ਪੂਰੇ ਹੋ ਗਏ, ਗੁਜ਼ਰ ਗਏ। ਤੇ ਜਦੋਂ ਪਿਤਾ ਜੀ ਗੁਜ਼ਰੇ ਮੈਨੂੰ ਫੋਨ ਆਇਆ, ਮੈਂ ਆਪਣੀ ਸੱਸ ਨੂੰ, ਸਹੁਰੇ ਨੂੰ ਤੇ ਆਪਣੇ ਘਰ ਵਾਲਿਆਂ ਨੂੰ ਦੱਸਿਆ ਵੀ ਜਾਣਾ ਪਊਗਾ ਸਾਨੂੰ। ਉਹਨਾਂ ਨੂੰ ਵੀ ਕਿਤੇ ਪਹਿਲਾਂ ਫੋਨ ਆਇਆ, ਉਹਨਾਂ ਨੇ ਮੈਨੂੰ ਦੱਸਿਆ ਹੀ ਨਹੀਂ। ਤੇ ਜਦੋਂ ਮੇਰੇ ਫੋਨ ਤੇ ਕਹਿੰਦੀ ਮੈਨੂੰ ਫੋਨ ਆਇਆ ਤੇ ਮੈਂ ਉਹਨਾਂ ਨੂੰ ਕਿਹਾ ਵੀ ਇੱਦਾਂ ਮੇਰੇ ਪਿਤਾ ਜੀ ਐਕਸਪਾਇਰ ਹੋ ਗਏ ਨੇ, ਚੱਲੀਏ ਆਪਾਂ। ਤੇ ਕਹਿੰਦੇ ਉਹ ਮੈਨੂੰ ਕਹਿਣ ਲੱਗੇ ਵੀ ਤੇਰਾ ਹੀ ਪਿਓ ਮਰਿਆ, ਤੂੰ ਜਾ, ਅਸੀਂ ਉੱਥੇ ਕੀ ਕਰਨਾ। ਕਹਿੰਦੀ ਜਿਸ ਦਿਨ ਉਹਨਾਂ ਨੇ ਇਹ ਗੱਲ ਕਹੀ ਤੇ ਮੇਰੇ ਅੰਦਰ ਤੱਕ ਉਹਨੇ ਦੁੱਖ ਲਾਇਆ। ਇਹੋ ਜਿਹਾ ਦੁੱਖ ਹਿਰਦੇ ਨੂੰ ਲੱਗਾ ਕਿ ਮੈਨੂੰ ਇਹ ਲੱਗਾ ਕਿ ਮੇਰਾ ਪਿਓ ਨਹੀਂ ਮਰਿਆ, ਮੇਰਾ ਸਭ ਕੁਝ ਮਰ ਗਿਆ।
ਕਹਿੰਦੀ ਉਸ ਦਿਨ ਮੈਂ ਘਰੋਂ ਕੱਲੀ ਨਿਕਲੀ, ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਘਰੋਂ ਕੱਲੀ ਨਿਕਲੀ ਤੇ ਆਟੋ ਬੱਸ ਫੜ ਕੇ ਮੈਂ ਆਪਣੇ ਪੇਕੇ ਪਿੰਡ ਪਹੁੰਚੀ। ਜਦੋਂ ਉੱਥੇ ਪਹੁੰਚੀ ਤੇ ਮੇਰੇ ਤੋਂ ਪਹਿਲਾਂ, ਜਾਣ ਤੋਂ ਪਹਿਲਾਂ ਮੇਰਾ ਜਿਹੜਾ ਸਹੁਰਾ ਪਰਿਵਾਰ ਸੀ ਉੱਥੇ ਖਲੋਤਾ। ਉਹ ਭੈਣ ਕਹਿਣ ਲੱਗੀ ਕਿ ਇੱਦਾਂ ਮੇਰੀ ਮਾਂ ਦੇ ਸਾਹਮਣੇ ਸੱਚੇ ਬਣ ਕੇ ਕਹਿਣ ਲੱਗੇ ਕਿ ਅਸੀਂ ਤੇ ਇਹਨੂੰ ਕਿਹਾ ਸੀ ਬਸ 2 ਮਿੰਟ ਰੁਕ ਜਾ, ਚੱਲਦੇ ਹਾਂ। ਮੈਂ ਘਰੋਂ ਬਾਹਰ ਸੀ, ਮੈਂ ਕਿਹਾ ਮੈਂ ਆਨਾ ਵਾਂ, ਪਰ ਇਹਨੇ ਕਾਹਲੀ ਕੀਤੀ, ਆਪੇ ਹੀ ਆ ਗਈ। ਸੱਸ ਮੇਰੀ ਮਾਂ ਨੇ ਕਿਹਾ, ਪੁੱਤ ਨਹੀਂ ਤੂੰ ਨਾਲ ਆਉਣਾ ਸੀ। ਚਲੋ ਜੋ ਵੀ ਹੋਇਆ, ਮੇਰਾ ਪਿਓ ਪੂਰਾ ਹੋਇਆ, ਮੈਨੂੰ ਦੁੱਖ ਸੀ। ਮੈਂ 5-6 ਦਿਨ ਉੱਥੇ ਰਹੀ। ਮਗਰੋਂ ਮੈਨੂੰ ਫੋਨ ਕਰਦੇ ਨੇ, ਹੁਣ ਆ ਜਾ, ਕਿ ਪਿਓ ਕਿਹੜਾ ਮੁੜ ਆਉਣਾ ਤੇਰਾ, ਇੰਨੇ ਦਿਨ ਬੈਠੀ ਆ। ਇੱਦਾਂ ਦੀਆਂ ਗੱਲਾਂ ਮੇਰੇ ਮਨ ਦੇ ਵਿੱਚ ਜਿਹੜੀਆਂ ਘਰ ਕਰ ਗਈਆਂ, ਮੈਂ ਡਿਪਰੈਸ਼ਨ 'ਚ ਜਾਣ ਲੱਗ ਪਈ। ਕਹਿੰਦੀ ਇਹੋ ਜਿਹਾ ਦਿਨ ਆਇਆ ਕਿ ਇਹਨਾਂ ਨੇ ਮੈਨੂੰ ਮਾਰਨਾ ਕੁੱਟਣਾ ਵੀ ਸ਼ੁਰੂ ਕਰ ਦਿੱਤਾ। ਤੇ ਹੁਣ ਮੈਨੂੰ ਕਹਿੰਦੇ ਨੇ, ਕਿਉਂਕਿ ਮੈਂ ਕੱਲੀ ਕੱਲੀ ਸਾਂ ਮਾਪਿਆਂ ਦੀ, ਹੁਣ ਮੈਨੂੰ ਕਹਿੰਦੇ ਨੇ ਜਿਹੜੀ ਕੋਠੀ ਹੈ ਤੁਹਾਡੀ ਉਹ ਵੀ ਸਾਡੇ ਨਾਂ ਕਰੋ, ਜਿਹੜੀ ਕੋਈ ਜ਼ਮੀਨ ਆ, ਬਿਜ਼ਨਸ ਆ, ਉਹ ਵੀ ਮੇਰੇ ਨਾਂ ਕਰੋ। ਤੇ ਮੈਂ ਹੁਣ ਇਹਨਾਂ ਦੇ ਨਾਂ ਕਿਵੇਂ ਕਰ ਦੇਵਾਂ? ਉਹ ਮੇਰੇ ਪਿਓ ਦੀ, ਮੇਰੀ ਮਾਂ ਦੀ ਅਮਾਨਤ ਸੀ। ਜੋ ਮੈਨੂੰ ਉਹਨੇ ਦੇਣਾ ਸੀ ਉਹ ਮੈਨੂੰ ਦੇ ਕੇ ਤੋਰ ਦਿੱਤਾ ਸੀ। ਪਰ ਐਵੇਂ ਮੈਨੂੰ ਤੰਗ ਕਰਨ ਲੱਗਾ ਮੇਰਾ ਘਰ ਵਾਲਾ ਵੀ, ਮੇਰੀ ਸੱਸ ਤੇ ਸਹੁਰਾ ਵੀ। ਕਹਿੰਦੀ ਮਹਾਰਾਜ ਦੀ ਕਿਰਪਾ ਨਾਲ ਚਲੋ ਮੈਂ ਸਹਿੰਦੀ ਰਹੀ, ਮਹਾਰਾਜ ਅਗਾੜੀ ਅਰਦਾਸ ਕਰਨੀ ਕਿ ਰੱਬਾ ਜੇ ਤੂੰ ਹੈਗਾ ਤੇ ਮੇਰਾ ਸਾਥ ਦਿੰਦਾ ਰਹੀਂ, ਵੀ ਮੈਂ ਝੱਲ ਜਾਊਂਗੀ, ਹੁਣ ਮੈਂ ਕਿੱਥੇ ਜਾਊਂਗੀ, ਆਪਣੀ ਮਾਂ ਨੂੰ ਦੁੱਖ ਨਹੀਂ ਦੇ ਸਕਦੀ। ਕਹਿੰਦੀ ਇੱਦਾਂ ਕਰਦਿਆਂ ਕਰਾਉਂਦਿਆਂ 3-4 ਸਾਲ ਮੈਂ ਕੱਢੇ ਦੁੱਖ ਤਕਲੀਫ ਦੇ ਵਿੱਚ ਹੀ, ਕਦੇ ਕੁੱਟ ਵੀ ਖਾਣੀ, ਗੱਲਾਂ ਵੀ ਸੁਣਨੀਆਂ। ਤੇ ਇੱਦਾਂ ਮਹਾਰਾਜ ਦੀ ਕਹਿੰਦੀ ਕਿਰਪਾ ਰਹੀ, ਪਰ ਮੇਰੇ ਮਨ ਦੇ ਵਿੱਚ ਇਹ ਨਹੀਂ ਆਇਆ ਵੀ ਮੈਂ ਘਰ ਛੱਡ ਕੇ ਚੱਲ ਜਾਂ ਜਾਂ ਆਪਣੀ ਮਾਂ ਨੂੰ ਦੱਸ ਦੇਵਾਂ। ਇੱਕ ਦਿਨ ਕਹਿੰਦੇ ਇਹ ਮੈਨੂੰ ਕੋਈ ਗੱਲ ਤੋਂ ਮਾਰਦੇ ਸੀ ਤੇ ਮੇਰੀ ਮਾਂ ਅਚਾਨਕ ਆ ਗਈ। ਜਦੋਂ ਉਹਨੇ ਮੇਰੀ ਹਾਲਤ ਵੇਖੀ, ਉਹ ਵੀ ਮੇਰੇ ਗਲ ਲੱਗ ਕੇ ਰੋਈ ਤੇ ਮੈਨੂੰ ਕਹਿਣ ਲੱਗੀ ਵੀ ਤੂੰ ਇੱਥੇ ਨਹੀਂ ਰਹਿਣਾ ਪੁੱਤ, ਤੂੰ ਮੈਨੂੰ ਦੱਸਿਆ ਨਹੀਂ ਸੀ, ਤੂੰ ਦੱਸ ਦਿੰਦੀ ਤੇ ਸਾਨੂੰ ਕਿਹੜੀ ਗੱਲ ਦਾ ਘਾਟਾ ਹੈ, ਤੂੰ ਆਪਣੇ ਘਰ ਆ ਕੇ ਆਪਣਾ ਕੰਮ ਕਾਰ ਪਿਓ ਵਾਲਾ ਸਾਂਭ ਲੈਂਦੀ, ਤੇਰਾ ਇੰਨਾ ਕੁਛ ਬਣਿਆ, ਸਭ ਕੁਛ ਤੇਰਾ ਹੀ ਹੈ। ਕਹਿੰਦੀ ਮੇਰੀ ਮਾਂ ਨੇ ਜ਼ਬਰਦਸਤੀ ਕੀਤੀ, ਲੈ ਗਈ। ਅਜੇ ਘਰੇ ਪਹੁੰਚੇ ਕਹਿੰਦਾ ਤੇ ਉਹ ਜਿਹੜਾ ਸਹੁਰਾ ਪਰਿਵਾਰ ਸੀ ਉਹਨਾਂ ਨੇ ਸਾਡੇ ਤੇ ਕੇਸ ਕਰ ਦਿੱਤਾ। ਕੇਸ ਕੀ ਕੀਤਾ ਕਿ ਸਾਡੇ ਘਰੋਂ ਇੰਨਾ ਸੋਨਾ ਲੈ ਗਈ ਆ, ਇੰਨਾ ਇੰਨਾ ਕੁਛ ਲੈ ਗਈ ਆ, ਆਪਣਾ ਜਿਹੜਾ ਖੜਨਾ ਸੀ ਉਹ ਤਾਂ ਖੜਨਾ ਹੀ ਖੜਨਾ ਸੀ, ਉਹ ਤੋਂ ਇਲਾਵਾ ਸਾਡਾ ਵੀ ਲੈ ਗਈ ਆ, ਇੰਨੇ ਲੱਖ ਪੈਸਾ ਲੈ ਗਈ ਆ, ਇਹੋ ਜਿਹਾ ਸਾਡੇ ਤੇ ਪਰਚਾ ਹੋ ਗਿਆ। ਕਹਿੰਦੇ ਕਿ ਜਦੋਂ ਪਰਚਾ ਹੋਇਆ, ਮਾਂ ਮੇਰੀ ਨੇ ਕਿਹਾ ਕਿ ਪੁੱਤ ਇੰਨੇ ਨਿਕੰਮੇ ਬੰਦੇ ਸੀ, ਤੂੰ ਦੱਸ ਸਕਦੀ ਸੀ, ਦੱਸਿਆ ਕਿਉਂ ਨਹੀਂ? ਤੇ ਉਹ ਕਹਿੰਦੀ ਮੈਂ ਇਹ ਕਹਿੰਦੀ ਵੀ ਕੋਈ ਗੱਲ ਨਹੀਂ, ਤੈਨੂੰ ਮਾਂ ਕੀ ਦੁੱਖ ਦੇਣਾ। ਇੱਦਾਂ ਕਰਦਿਆਂ ਕਰਾਉਂਦਿਆਂ ਪਰਚਾ ਹੋ ਗਿਆ ਜੀ।
ਜਦੋਂ ਪਰਚਾ ਹੋਇਆ, ਜਦੋਂ ਇਹਨਾਂ ਨੂੰ ਸੱਦਿਆ ਉੱਥੇ ਪੁਲਿਸ ਵਾਲਿਆਂ ਨੇ, ਉੱਥੇ ਪਹੁੰਚੇ ਤੇ ਉੱਥੇ ਉਸ ਬੱਬੀ ਜਿਹੜਾ ਪੁਲਿਸ ਵਾਲਾ ਸੀ, ਉਹ ਮੇਰੇ ਪਿਤਾ ਜੀ ਦਾ ਯਾਰ ਨਿਕਲਿਆ ਤੇ ਉਹਨੇ ਸਾਨੂੰ ਪਛਾਣਿਆ ਤੇ ਕਹਿੰਦਾ ਵੀ ਕੀ ਚੱਕਰ ਹੈ, ਸਾਰੀ ਗੱਲ ਦੱਸੀ ਵੀ ਇਹ ਚੱਕਰ ਹੈ, ਐਵੇਂ ਐਵੇਂ ਖੇਡ ਵਰਤੀ। ਤੇ ਉਹ ਕਹਿਣ ਲੱਗਾ ਕਿ ਜਿਹੜਾ ਸਾਡੇ ਤੋਂ ਉੱਪਰ ਹੈ ਕੋਈ ਅਫਸਰ, ਉਹਨੂੰ ਇਹਨਾਂ ਨੇ ਪੈਸਾ ਪੂਸਾ ਖਵਾਇਆ, ਇਹਦਾ ਹੱਲ ਨਹੀਂ ਹੋਣਾ, ਕੋਈ ਗੱਲ ਨਹੀਂ, ਮੈਂ ਤੁਹਾਡੀ ਮਦਦ ਜ਼ਰੂਰ ਕਰਾਂਗਾ। ਅਸੀਂ ਘਰੇ ਆ ਗਈਆਂ, ਬੜਾ ਪੈਸਾ ਉਹਦੇ ਵਿੱਚ ਸਾਡਾ ਖਰਚ ਹੋਇਆ। ਉਸ ਤੋਂ ਬਾਅਦ ਇੱਕ ਵਾਰ ਮੈਂ ਘਰੇ ਬਹੁਤ ਰੋਂਦੀ ਸੀ ਕਿ ਸਾਡੇ ਇੱਕ ਗਵਾਂਢਣ ਪਰਿਵਾਰ ਹੈ, ਉਹ ਵੀ ਹਿੰਦੂ ਨੇ, ਤੇ ਉਹ ਘਰੇ ਆਈ ਤਾਂ ਕਹਿਣ ਲੱਗੀ, ਧੀਏ ਤੂੰ ਰੋ ਨਾ। ਹੁਣ ਗਵਾਂਢੀ ਵੀ ਖਾਲਸਾ ਜੀ ਕਿਸੇ ਕਿਸੇ ਦਾ ਚੰਗਾ ਹੁੰਦਾ, ਨਹੀਂ ਤਾਂ ਲੋਕ ਕਿਸੇ ਦੇ ਘਰ ਪਈ ਬਿਪਤਾ ਵੇਖ ਕੇ ਹੱਸਦੇ ਨੇ। ਉਹ ਆ ਕੇ ਕਹਿਣ ਲੱਗੀ, ਤੂੰ ਫਿਕਰ ਨਾ ਕਰ, ਮੈਂ ਸਵੇਰੇ ਸਵੇਰ ਜਾਂਦੀ ਹਾਂ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ ਤੇ, ਤੂੰ ਵੀ ਮੇਰੇ ਨਾਲ ਚੱਲਿਆ ਕਰ, ਉੱਥੇ ਅਰਦਾਸ ਬੇਨਤੀ ਕਰਦੇ, ਸਾਰਾ ਕੁਝ ਠੀਕ ਹੋ ਜਾਏਗਾ। ਤੋ ਭੈਣ ਕਹਿੰਦੀ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਇਹਦੇ ਨਾਲ ਪਹਿਲੀ ਵਾਰ ਜਦੋਂ ਗਈ, ਜਾ ਕੇ ਅਰਦਾਸ ਬੇਨਤੀ ਕੀਤੀ, ਅਰਦਾਸ ਦੇ ਵਿੱਚ ਮੈਂ ਇਹੋ ਹੀ ਕਿਹਾ ਕਿ ਮਹਾਰਾਜ, ਜਿੱਥੇ ਮੇਰਾ ਸਭ ਕੁਝ ਹੋਇਆ, ਜਿੱਥੇ ਮੈਂ ਪਹੁੰਚੀ ਹਾਂ, ਜਿਹੜੇ ਘਰ ਮੈਂ ਵਿਆਹੀ ਹਾਂ, ਮੈਂ ਉਸੇ ਘਰ ਹੀ ਜਾਣਾ ਚਾਹੁੰਦੀ ਹਾਂ, ਮੈਂ ਹੋਰ ਕਿਤੇ ਨਹੀਂ ਜਾਣਾ ਚਾਹੁੰਦੀ, ਪਰ ਕਿਰਪਾ ਕਰੋ ਉਹ ਸੁਧਰ ਜਾਣ। ਕਹਿੰਦੀ ਐਵੇਂ ਅਰਦਾਸ ਕੀਤੀ, ਉਹ ਮੈਨੂੰ ਲੈਣ ਨਹੀਂ ਆਏ ਬਾਅਦ ਵਿੱਚ, ਉਹ ਕਹਿਣ ਕਿ ਅਸੀਂ ਤਲਾਕ ਲੈਣਾ। ਜਦੋਂ ਇਹ ਸਭ ਤੱਕ ਕਹਾਣੀ ਪੈ ਗਈ, ਕਹਿੰਦੀ ਮੈਂ ਆਂਟੀ ਜੀ ਨਾਲ 10-15 ਦਿਨ ਲਗਾਤਾਰ ਜਦੋਂ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ ਤੇ ਗਈ, ਮੇਰੇ ਮਨ ਦੇ ਵਿੱਚ ਪ੍ਰੇਮ ਜਿਹਾ ਜਾਗ ਪਿਆ, ਸ਼ਾਂਤੀ ਸੰਤੁਸ਼ਟੀ ਜੀ ਆਉਣ ਲੱਗ ਪਈ ਤੇ ਮੈਂ ਰੋਜ਼ ਹੀ ਜਾਣ ਲੱਗ ਪਈ। ਇੱਦਾਂ ਕਰਦਿਆਂ ਕਰਦਿਆਂ ਮੈਨੂੰ ਪਤਾ ਲੱਗਾ ਕਿ ਐਤਵਾਰ ਸੰਗਤ ਚੁਪਹਿਰਾ ਵੀ ਕੱਟਦੀ ਹੈ। ਕਹਿੰਦੀ ਮੈਂ ਐਤਵਾਰ ਵਾਲੇ ਦਿਨ ਵੀ ਚੁਪਹਿਰਾ ਕੱਟਣਾ ਸ਼ੁਰੂ ਕਰ ਦਿੱਤਾ। ਚੁਪਹਿਰਾ ਕੱਟ ਕੇ ਜਦੋਂ ਅਰਦਾਸ ਹੋਣੀ, ਮੈਂ ਆਪਣੀ ਮੁੱਖ ਵਿੱਚ ਅਰਦਾਸ ਕਰਦੇ ਰਹਿਣਾ, ਉੱਧਰੋਂ ਭਾਈ ਸਾਹਿਬ ਹੁਣਾਂ ਅਰਦਾਸ ਕਰਨੀ, ਮੈਂ ਆਪਣੀ ਮੁੱਖ ਵਿੱਚ ਕਹੀ ਜਾਣਾ ਕਿ ਮਹਾਰਾਜ ਜੀ ਉਹੀ ਪਰਿਵਾਰ ਸੁਧਰ ਜੇ, ਉਹੀ ਪਰਿਵਾਰ ਸੁਧਰ ਜੇ, ਕਿਰਪਾ ਕਰੋ ਮਹਾਰਾਜ। ਕਹਿੰਦੀ ਇੱਦਾਂ ਕਰਦਿਆਂ ਕਰਾਉਂਦਿਆਂ ਮੈਨੂੰ 2-3 ਮਹੀਨੇ ਹੋਏ ਸਨ ਚੁਪਹਿਰਾ ਸਾਹਿਬ ਕੱਟਦਿਆਂ, ਤੇ ਮੈਨੂੰ ਖਬਰ ਮਿਲਦੀ ਹੈ ਕਿ ਜਿਹੜਾ ਮੇਰਾ ਸੱਸ ਤੇ ਸਹੁਰਾ ਹੈ, ਉਹਨਾਂ ਦੋਵਾਂ ਦੇ ਪਾਸੇ ਖਲੋ ਜਾਂਦੇ ਨੇ। ਅਚਨਚੇਤ ਅੰਮ੍ਰਿਤ ਵੇਲੇ ਜਦੋਂ ਕਿਤੇ ਉੱਠਦੇ, ਸਵੇਰੇ ਉੱਠੇ ਨੇ, ਉਹ ਉੱਠਦਿਆਂ ਸਾਰੇ ਦੋਵਾਂ ਦੇ ਪਾਸੇ ਖਲੋਤੇ ਸੀ। ਤੇ ਉਹਨਾਂ ਦਾ ਵੀ ਇਕੱਲਾ ਇਕੱਲਾ ਪੁੱਤ ਸੀ, ਇੱਕ ਨਨਾਣ ਸੀ, ਮੇਰੀ ਛੋਟੀ ਨਨਾਣ ਸੀ। ਤੇ ਉਹ ਜਦੋਂ ਉਹਨਾਂ ਦੋਵਾਂ ਦੇ ਪਾਸੇ ਖਲੋਤੇ ਵੇਖੇ ਤੇ ਉਹਨਾਂ ਨਾਲ ਇਲਾਜ ਲੂਜ ਹੋਇਆ, ਡਾਕਟਰਾਂ ਨੇ ਕਿਹਾ ਵੀ ਇਹ ਕਿੱਦਾਂ ਹੋ ਸਕਦਾ ਜਾਂ ਇਕੱਠਿਆਂ ਨੂੰ ਕਿਵੇਂ ਅਟੈਕ ਹੋ ਸਕਦਾ। ਜਦੋਂ ਮੈਨੂੰ ਪਤਾ ਲੱਗਾ, ਮੈਂ ਆਪਣੀ ਮਾਂ ਦੇ ਨਾਲ ਗਈ। ਜਦੋਂ ਘਰ ਗਈ, ਉਹਨਾਂ ਕੁਛ ਨਹੀਂ ਮੈਨੂੰ ਬੋਲਿਆ। ਚਲੋ ਮੈਂ ਉਹਨਾਂ ਨੂੰ ਮਿਲ ਕੇ ਵਾਪਸ ਆ ਗਈ। ਕਹਿੰਦੇ ਉਸ ਤੋਂ ਬਾਅਦ ਕੀ ਹੋਇਆ, ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਅਗਲੀ ਵਾਰੀ ਚੁਪਹਿਰਾ ਕੱਟਣ ਗਈ।
ਤੇ ਜਦੋਂ ਜਿਹੜੀ ਮੇਰੀ ਸੀ ਨਨਾਣ, ਉਹਨੂੰ ਵੀ ਇਹ ਚੀਜ਼ ਹੋ ਗਈ, ਉਹਦਾ ਵੀ ਪਾਸਾ ਖਲੋ ਗਿਆ। ਜਦੋਂ ਉਹਦਾ ਵੀ ਪਾਸਾ ਖਲੋ ਗਿਆ ਤਾਂ ਉਹ ਮੁੰਡਾ ਰਹਿ ਗਿਆ ਇਕੱਲਾ। ਹੁਣ ਕਿਵੇਂ ਉਹਨਾਂ ਨੂੰ ਸਾਂਭੇ ਸਾਰਿਆਂ ਨੂੰ? ਉਹਨੇ ਮੈਨੂੰ ਫੋਨ ਕੀਤਾ ਕਿ ਤੂੰ ਵਾਪਸ ਆ ਜਾ, ਵੀ ਏਦਾਂ ਪਰਿਵਾਰ ਵਿੱਚ ਆਹ ਗੱਲ ਹੋ ਗਈ। ਤੇ ਮੈਂ ਉਹਨੂੰ ਕਿਹਾ ਵੀ ਇਹ ਹੁਣ ਤੁਹਾਡੇ ਘਰੇ ਦੁੱਖ ਪਿਆ, ਬਿਪਤਾ ਪਈ ਆ, ਤਾਂ ਕਰਕੇ ਮੇਰਾ ਚੇਤਾ ਆਇਆ ਨਾ, ਤੇ ਮੈਂ ਅਜੇ ਨਹੀਂ ਆਉਣਾ ਚਾਹੁੰਦੀ। ਇਹ ਮੈਂ ਮਨ ਦੇ ਵਿੱਚ ਕਹਿੰਦੀ ਕਰੜਾ ਕੀਤਾ ਵੀ ਅਜੇ ਨਹੀਂ ਜਾਣਾ, ਜਦੋਂ ਇਹ ਮੈਨੂੰ ਲੈਣ ਆਉਣਗੇ ਉਦੋਂ ਜਾਵਾਂਗੀ, ਜਦੋਂ ਸਾਰੇ ਮੰਨਣਗੇ। ਕਹਿੰਦੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਤੇ ਜਾਂਦੀ ਰਹੀ, ਘਿਓ ਜੋਤ ਵਿੱਚ ਪਾਉਂਦੀ ਰਹੀ, ਅਰਦਾਸਾਂ ਕਰਦੀ ਰਹੀ ਕਿ ਬਾਬਾ ਜੀ ਲਾਜ ਰੱਖਿਓ, ਕਿਰਪਾ ਕਰਿਓ। ਕਹਿੰਦੇ ਕਿਤੇ ਅਚਨਚੇਤ ਉਹਨਾਂ ਦੇ ਘਰੇ ਕੋਈ ਪੰਡਤ ਜੀ ਆਏ, ਮੇਰੇ ਸਹੁਰੇ ਪਰਿਵਾਰ ਦੇ ਘਰੇ, ਤੇ ਉਹ ਪੰਡਤ ਜੀ ਨੇ ਇਹਨਾਂ ਨੂੰ ਦੱਸਿਆ ਕਿ ਭਾਈ ਤੁਹਾਡੇ ਘਰੇ ਜਿਹੜੀ ਬਿਪਤਾ ਪਈ ਹੈ, ਤੁਸੀਂ ਆਪਣੀ ਨੂੰਹ ਨੂੰ ਤੰਗ ਕੀਤਾ ਤਾਂ ਪਈ ਹੈ। ਕੋਈ ਇਹੋ ਜਿਹੀ ਸ਼ਕਤੀ ਉਹਦੇ ਨਾਲ ਹੈ, ਕੋਈ ਇਹੋ ਜਿਹੀ ਸ਼ਕਤੀ ਉਹਦਾ ਸਾਥ ਦੇ ਰਹੀ ਹੈ, ਤੁਹਾਡੇ ਘਰੇ ਉਹਨੇ ਉਹ ਮੁੜ ਕੇ ਭੇਜ ਦਿੱਤੀ। ਜੋ ਤੁਸੀਂ ਉਹਦੇ ਨਾਲ ਕੀਤਾ ਉਹ ਤੁਹਾਡੇ ਨਾਲ ਹੋਵੇਗਾ। ਕਹਿੰਦੇ ਜਦੋਂ ਇਹਨਾਂ ਨੇ ਸੁਣਨਾ ਸ਼ੁਰੂ ਕੀਤਾ ਇਹ ਵੀ ਇਦਾਂ ਹੋਈ ਆ ਨੂੰਹ ਕਰਕੇ ਸਾਡੇ ਘਰ, ਕਿਉਂਕਿ ਲੋਕ ਜਿਹੜੇ ਨੇ ਉਹ ਪੰਡਤਾਂ ਦੀਆਂ ਗੱਲਾਂ ਤੇ ਬਹੁਤ ਵਿਸ਼ਵਾਸ ਕਰਦੇ ਨੇ। ਚਲੋ ਪੰਡਤ ਵੀ ਕੋਈ ਸਿੱਧੀ ਵਾਲਾ ਹੋਵੇਗਾ ਜਿਹਨੇ ਦੱਸ ਦਿੱਤਾ। ਹੁਣ ਸ਼ਕਤੀ ਕਿਹੜੀ ਸੀ ਭੈਣ ਦੇ ਨਾਲ? ਬਾਬਾ ਦੀਪ ਸਿੰਘ ਸਾਹਿਬ ਜੀ ਸੀ, ਕਿਉਂਕਿ ਉਹਨਾਂ ਦੇ ਦਰ ਜਾਂਦੀ ਸੀ, ਉੱਥੇ ਅਰਦਾਸਾਂ ਕਰਦੀ ਸੀ। ਇੱਦਾਂ ਬਾਬਾ ਦੀਪ ਸਿੰਘ ਸਾਹਿਬ ਜੀ ਸਾਥ ਦਿੰਦੇ ਨੇ ਖਾਲਸਾ ਜੀ, ਜਿਹੜਾ ਕੋਈ ਉਹਨਾਂ ਦੇ ਦਰ ਝੁਕ ਜਾਂਦਾ। ਤੇ ਉਹ ਭੈਣ ਬਾਬਾ ਦੀਪ ਸਿੰਘ ਸਾਹਿਬ ਦੇ ਸ਼ਰਧਾ ਬਣ ਆਈ, ਜਾਂਦੀ ਰਹੀ, ਅਰਦਾਸਾਂ ਕਰਦੀ ਰਹੀ। ਤੇ ਕੀ ਹੋਇਆ, ਇੱਕ ਦਿਨ ਸਾਰੇ ਗੱਡੀ 'ਚ ਬਹਿ ਗਏ, ਮੂੰਹ ਵਿੰਗੇ ਨੇ, ਹੱਥ ਖਲੋਤੇ ਨੇ ਤੇ ਪਾਸੇ ਖਲੋਤੇ ਨੇ, ਤੇ ਕਹਿੰਦੀ ਮੇਰੇ ਘਰ ਆ ਗਏ ਤੇ ਹੱਥ ਜੁੜਨ ਨਾ ਤੇ ਤਾਂ ਵੀ ਹੱਥ ਜੋੜਨ, ਰੋਣ, ਇਹ ਕਹਿਣ ਬੋਲਿਆ ਜਾਵੇ ਨਾ ਵੀ ਤੂੰ ਪੁੱਤ ਘਰ ਆ ਜਾ, ਘਰ ਆ ਜਾ। ਇੱਦਾਂ ਕਰਦਿਆਂ ਉਹਨਾਂ ਕਈ ਤਰਲੇ ਪਾਏ ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਕੋਲ ਸਭ ਕੁਝ ਮੰਗਦੇ ਸੀ, ਹੁਣ ਤੁਹਾਨੂੰ ਪਰਮੇਸ਼ਰ ਨੇ ਵਿਖਾ ਦਿੱਤਾ, ਤੁਸੀਂ ਕੀ ਕਰਨੀਆਂ ਚੀਜ਼ਾਂ, ਹੁਣ ਲਾ ਲਓ ਪੈਸਾ, ਹੁਣ ਚਲਾ ਕੇ ਵੇਖੋ ਗੱਡੀਆਂ, ਕੀ ਕਰਨੇ ਸੀ। ਕਹਿੰਦੀ ਜਿਵੇਂ ਇਵੇਂ ਦੇ ਬਚਨ ਬੋਲੇ, ਚਲੋ ਉਹਨਾਂ ਨੇ ਮੇਰੀਆਂ ਮਿੰਨਤਾਂ ਕੀਤੀਆਂ ਤੇ ਮੈਂ ਆਪਣੀ ਮਾਂ ਨੂੰ ਕਿਹਾ ਕਿ ਮੈਂ ਚੱਲਦੀ ਹਾਂ ਇਹਨਾਂ ਦੇ ਘਰ, ਵੀ ਦੁੱਖ ਤਕਲੀਫ ਦੇ ਵਿੱਚ ਨੇ, ਹੁਣ ਇਹਨਾਂ ਦਾ ਸਾਥ ਦੇਣਾ ਚਾਹੀਦਾ। ਕਹਿੰਦੀ ਮੈਂ ਸੁਚੱਜਾ ਸੁਭਾਅ ਰੱਖ ਕੇ ਉਹਨਾਂ ਦੇ ਨਾਲ ਚਲੀ ਗਈ। ਜਦੋਂ ਹੁਣ ਉੱਥੇ ਗਈ ਹਾਂ, ਹੁਣ ਮੇਰਾ ਹੀ ਪਰਿਵਾਰ, ਮੈਨੂੰ ਦੁੱਖ ਲੱਗਦਾ ਜਦੋਂ ਮੈਂ ਉਹਨਾਂ ਦੀ ਹਾਲਤ ਵੇਖਨੀ ਆ, ਤੇ ਜਦੋਂ ਮੈਨੂੰ ਵੇਖਦੇ ਨੇ ਤੇ ਰੋਂਦੇ ਨੇ। ਤੇ ਮੇਰੇ ਘਰ ਵਾਲੇ ਦਾ ਸੁਭਾਅ ਵੀ ਇੱਕਦਮ ਚੇਂਜ ਹੋ ਗਿਆ। ਉਹ ਵੀ ਮੈਨੂੰ ਕਹਿੰਦਾ ਕਿ ਤੂੰ ਸਾਨੂੰ ਮਾਫ ਕਰ ਦੇ, ਅਸੀਂ ਗਲਤ ਕੀਤਾ ਤੇਰੇ ਨਾਲ, ਵੀ ਤੂੰ ਜੋ ਵੀ ਕਰਦੀ ਐ, ਸਾਨੂੰ ਪੰਡਤ ਜੀ ਨੇ ਦੱਸਿਆ ਤੇਰੇ ਨਾਲ ਕੋਈ ਵੱਡੀ ਸ਼ਕਤੀ, ਤੂੰ ਕੀ ਕਰਦੀ ਐ, ਕਿਹੜਾ ਜਾਪ ਕਰਦੀ ਐ, ਕੀ ਕਰਦੀ ਐ, ਸਾਨੂੰ ਦੱਸ, ਇਹ ਠੀਕ ਹੋ ਜਾਣ।
ਤੇ ਕਹਿੰਦੀ ਮੈਂ ਉਹਨਾਂ ਨੂੰ ਇਹੀ ਕਿਹਾ ਕਿ ਮੈਂ ਜਾਪ ਕੋਈ ਨਹੀਂ ਕਰਦੀ, ਮੈਂ ਤੇ ਸਿਰਫ ਬਾਬਾ ਦੀਪ ਸਿੰਘ ਸਾਹਿਬ ਨੂੰ ਚੇਤੇ ਕਰਦੀ ਆ। ਤੇ ਕਹਿੰਦੀ ਮੇਰਾ ਘਰ ਵਾਲਾ ਕਹਿਣ ਲੱਗਾ, ਉੱਥੇ ਤਾਂ ਸਿੱਖ ਜਾਂਦੇ ਨੇ। ਤੇ ਕਹਿੰਦੀ ਮੈਂ ਉਹਨੂੰ ਕਿਹਾ, ਸਿੱਖ ਨਹੀਂ ਜਾਂਦੇ, ਬਾਬਾ ਦੀਪ ਸਿੰਘ ਸਾਹਿਬ ਸਾਰਿਆਂ ਦਾ ਹੀ ਹੈ। ਮੈਂ ਤੇ ਉਹਦੇ ਦਰ ਅਰਦਾਸਾਂ ਕੀਤੀਆਂ ਤੇ ਉਹਨੇ ਬਦਲਾ ਲਿਆ ਹੈ ਤੁਹਾਡੇ ਕੋਲੋਂ। ਕਹਿੰਦੀ ਉਸ ਦਿਨ ਤੋਂ ਮੇਰਾ ਘਰ ਵਾਲਾ ਕਹਿੰਦਾ, ਮੈਨੂੰ ਵੀ ਲੈ ਕੇ ਚੱਲ, ਮੈਂ ਅਰਦਾਸ ਕਰੂੰਗੀ। ਸਾਰਾ ਪਰਿਵਾਰ ਹੀ ਜੀ ਮੇਰੇ ਨਾਲ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸ਼ਹੀਦਾਂ ਸਾਹਿਬ ਆ ਗਿਆ। ਅਰਦਾਸ ਬੇਨਤੀ ਕੀਤੀ, ਮੈਂ ਸੇਵਾਦਾਰ ਜੀ ਕੋਲੋਂ ਅਰਦਾਸ ਕਰਾਈ ਕਿ ਬਾਬਾ ਜੀ, ਆਪ ਜੀ ਦੀ ਕਿਰਪਾ ਹੋ ਗਈ ਹੈ, ਕਿਰਪਾ ਵਰਤ ਗਈ ਹੈ, ਪਰਿਵਾਰ ਸਿੱਧੇ ਰਾਹ ਤੇ ਆ ਗਿਆ, ਇਹਨਾਂ ਨੂੰ ਤੁਸੀਂ ਦਿਖਾ ਦਿੱਤਾ, ਹੁਣ ਕਿਰਪਾ ਕਰੋ ਇਹਨਾਂ ਨੂੰ ਠੀਕ ਕਰ ਦਿਓ। ਮਹਾਰਾਜ ਕਿਰਪਾ ਕਰੋ, ਜੇ ਮੇਰੀ ਸੁਣ ਕੇ ਤੁਸੀਂ ਮੇਰੀ ਲਾਜ ਰੱਖੀ, ਹੁਣ ਗਰੀਬੜੀ ਦੀ ਸੁਣ ਕੇ ਮਹਾਰਾਜ ਇਹਨਾਂ ਨੂੰ ਠੀਕ ਵੀ ਕਰ ਦਿਓ। ਕਹਿੰਦੀ ਐਵੇਂ ਮੈਂ ਅਰਦਾਸ ਕੀਤੀ, ਹੱਥ ਜੋੜ ਕੇ ਅੱਖਾਂ ਵਿੱਚ ਪਾਣੀ ਆ ਗਿਆ, ਮਨ ਭਰ ਕੇ ਅਰਦਾਸ ਬਾਬਾ ਦੀਪ ਸਿੰਘ ਸਾਹਿਬ ਅੱਗੇ ਕੀਤੀ ਕਿ ਮੈਂ ਤੁਹਾਡੀ ਧੀ ਬੱਚੀ ਹਾਂ, ਕਿਰਪਾ ਕਰਕੇ ਮੇਰਾ ਪਰਿਵਾਰ ਮਹਾਰਾਜ ਜੀ ਸਹੀ ਕਰ ਦਿਓ। ਕਹਿੰਦੀ ਅਰਦਾਸ ਬੇਨਤੀ ਕਰਕੇ ਘਰ ਆ ਗਈ। ਅਗਲੇ ਦਿਨ ਮੇਰੇ ਸਹੁਰੇ ਦੀ ਪਹਿਲੀ ਵਾਰ ਬਾਂਹ ਹਿੱਲੀ ਹੈ, ਬਾਂਹ ਦੇ ਵਿੱਚ ਉਹਨੂੰ ਮਹਿਸੂਸ ਹੋਈ ਹੈ ਕਿ ਜਾਨ ਹੈ ਬਾਂਹ ਦੇ ਵਿੱਚ, ਕਿਉਂਕਿ ਖਾਲਸਾ ਜੀ ਜਦੋਂ ਪਾਸਾ ਮਰਿਆ ਹੁੰਦਾ ਉਦੋਂ ਹੱਥ ਨਹੀਂ ਹਿਲਦੇ, ਬਾਂਹ ਨਹੀਂ ਹਿਲਦੀ, ਲੱਤ ਨਹੀਂ ਹਿਲਦੀ, ਇੱਕ ਪਾਸਾ ਬਿਲਕੁਲ ਸੁੱਤਾ ਹੁੰਦਾ। ਕਹਿੰਦੇ ਐਵੇਂ ਦੀ ਖੇਡ ਵਰਤੀ, ਹਫ਼ਤੇ 10 ਦਿਨਾਂ ਦੇ ਵਿੱਚ ਉਹ ਤਿੰਨੇ ਜਾਣੇ ਠੀਕ ਹੋ ਗਏ। ਉਸ ਦਿਨ ਤੋਂ ਬਾਅਦ ਉਹ ਮੇਰੇ ਨਾਲ ਮੈਨੂੰ ਲੈ ਕੇ ਜਾਂਦੇ ਨੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ ਤੇ, ਉਹਨਾਂ ਦੀ ਵੀ ਸ਼ਰਧਾ ਬਣ ਆਈ। ਮੇਰੇ ਜਿਹੜੇ ਸਹੁਰਾ ਸਾਹਿਬ ਨੇ, ਉਹਨਾਂ ਨੇ ਹੌਲੀ ਹੌਲੀ ਕੇਸ ਰੱਖਣੇ ਸ਼ੁਰੂ ਕਰ ਦਿੱਤੇ। ਐਵੇਂ ਮੇਰੇ ਘਰ ਦੇ ਵਿੱਚ ਬਰਕਤ ਆ ਗਈ ਬਾਬਾ ਦੀਪ ਸਿੰਘ ਸਾਹਿਬ ਜੀ ਦੀ। ਉਹੀ ਪਰਿਵਾਰ ਜਿਹੜਾ ਮੈਨੂੰ ਕੁੱਟਦਾ ਮਾਰਦਾ ਲੱਤਾਂ ਮਾਰਦਾ ਸੀ, ਉਹੀ ਪਰਿਵਾਰ ਧੀਏ ਧੀਏ ਕਰਨ ਲੱਗ ਪਿਆ, ਉਹੀ ਪਰਿਵਾਰ ਮੇਰੀ ਇੱਜ਼ਤ ਕਰਨ ਲੱਗ ਪਿਆ। ਇੱਦਾਂ ਮੇਰੇ ਤੇ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਕਿਰਪਾ ਕੀਤੀ। ਖਾਲਸਾ ਜੀ, ਇਹ ਕਹਿਣ ਦਾ ਮਤਲਬ ਇਹ ਘਟਨਾਵਾਂ ਜਿਹੜੀਆਂ ਨੇ, ਇਹਨਾਂ ਦੇ ਪਿੱਛੇ ਸਭ ਤੋਂ ਵੱਡੀ ਚੀਜ਼ ਹੈ ਸ਼ਰਧਾ ਤੇ ਭਰੋਸਾ। ਜਿਨ੍ਹਾਂ ਨੂੰ ਭਰੋਸਾ ਤੇ ਸ਼ਰਧਾ ਆ ਜਾਂਦੀ ਹੈ ਬਾਬਾ ਜੀ, ਬਾਬਾ ਦੀਪ ਸਿੰਘ ਸਾਹਿਬ ਜੀ ਤੇ ਜਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ, ਉਹਨਾਂ ਦਾ ਸਾਥ ਮਹਾਰਾਜ ਜੀ ਕਦੇ ਨਹੀਂ ਛੱਡਦੇ। ਉਹਨਾਂ ਦੇ ਅੰਗ ਸੰਗ ਸਦਾ ਵਰਤਦੇ ਨੇ, ਸਦਾ ਸਹਾਈ ਹੁੰਦੇ ਨੇ। ਐਵੇਂ ਇਸ ਭੈਣ ਦਾ ਪਰਿਵਾਰ ਬਚਿਆ। ਉਹਨੇ ਆਪਣੀ ਅਰਦਾਸ ਜਿਹੜੀ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕੀਤੀ, ਬਾਬਾ ਜੀ ਨੇ ਅੰਗ ਸੰਗ ਸਹਾਈ ਹੋ ਕੇ ਉਹਦੀ ਲਾਜ ਰੱਖੀ। ਉਹਦਾ ਉਹੀ ਪਰਿਵਾਰ ਜਿਹਨੂੰ ਉਹ ਛੱਡਣ ਲੱਗੀ ਸੀ ਜਾਂ ਪਰਿਵਾਰ ਨੇ ਉਹਨੂੰ ਛੱਡਿਆ ਸੀ, ਉਹੀ ਪਰਿਵਾਰ ਇਕਜੁੱਟ ਹੋਇਆ, ਮਹਾਰਾਜ ਦੀ ਕਿਰਪਾ ਵਰਤੀ ਤੇ ਬਾਬਾ ਜੀ ਦੇ ਦਰ ਤੇ ਆਉਣ ਲੱਗੇ, ਅਰਦਾਸਾਂ ਬੇਨਤੀਆਂ ਕਰਦੇ ਨੇ। ਹੁਣ ਜੋ ਵੀ ਕੁਝ ਮੰਗਦੇ ਨੇ ਬਾਬਾ ਜੀ ਕੋਲੋਂ ਮੰਗਦੇ ਨੇ। ਖਾਲਸਾ ਜੀ, ਐਸੀ ਮਹਾਨ ਸ਼ਕਤੀ ਹੈ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਜੇ ਕੋਈ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਝੁਕ ਜਾਂਦਾ ਹੈ, ਤੇ ਬਾਬਾ ਜੀ ਸਾਰੀ ਸ੍ਰਿਸ਼ਟੀ ਨੂੰ ਉਹਦੇ ਚਰਨਾਂ 'ਚ ਝੁਕਾ ਦਿੰਦੇ ਨੇ। ਐਸਾ ਪ੍ਰੇਮ ਸ਼ਰਧਾ ਬਾਬਾ ਜੀ ਤੇ ਰੱਖੋ, ਕਦੇ ਮਨ ਦੇ ਵਿੱਚ ਵਹਿਮ ਨਾ ਕਰੋ, ਕਦੇ ਮਨ ਦੇ ਵਿੱਚ ਕੋਈ ਸ਼ੰਕਾ ਨਾ ਰੱਖੋ। ਬਾਬਾ ਦੀਪ ਸਿੰਘ ਸਾਹਿਬ ਜੀ ਦੀ ਬੜੀ ਕਿਰਪਾ ਹੈ, ਉਹ ਸਦਾ ਹੀ ਝੋਲੀਆਂ ਭਰਦੇ ਨੇ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।